ਮਾਈਆਂ ਆਈਆਂ ਅਮਨ ਦੀਆਂ। ਤੇਲ ਚੋਣ ਲਈ ਕਿਹਾ ਉਹਨਾਂ ਨੇ, ਨਵ੍ਹਾਉਣ ਲਈ ਨਹੀਂ ਕਿਹਾ। ਇਹ ਉਹ ਕੱਪੜਾ ਈ ਮੰਮੀ ਜਿਹੜਾ ਇਹ ਗਵਾ ਆਈਆਂ ਸੀ।
ਤੇ ਅਗਲਿਆਂ ਨੇ ਫਿਰ ਵੀ ਦੇ ਤਾ।
ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਸਾਰੇ ਜਣਿਆਂ ਦਾ ਸਵਾਗਤ ਹੈ। ਅੱਜ ਦਾ ਵਲੌਗ ਹੈਗਾ ਜੀ ਮਾਈਆਂ ਦਾ, ਹਰਮਨ ਦੀਆਂ ਮਾਈਆਂ। ਨਹੀਂ, ਸੌਰੀ, ਅੱਜ ਹਰਮਨ ਦੀਆਂ ਨਹੀਂ ਮਾਈਆਂ, ਅਮਨ ਦੀਆਂ ਸੱਚ ਮਾਈਆਂ ਆਈਆਂ। ਮੇਰੇ ਸਹੁਰੇ ਲੈ ਕੇ ਆਏ, ਸੌਰੀ, ਗਲਤ ਹੋ ਗਿਆ ਕੰਮ, ਭੁਲੇਖਾ ਪੈ ਗਿਆ। ਓਕੇ, ਇੱਕੋ ਮਿੰਟ ਚ ਆਪਾਂ ਹੁਣ ਇਹ ਹੱਲ ਕਰ ਲੈਣੇ ਮਸਲਾ ਸਾਰਾ। ਚਲੋ, ਆਓ ਜੀ, ਕੱਢ ਲਿਆ ਵੀ ਨਾਲ ਸ਼ੇਰ ਬੱਗੇ ਨੂੰ ਬਾਹਰ। ਲੈ, ਲੈ, ਲੈ। ਆਹੋ, ਇਹ ਰਹਿ ਗਿਆ ਸੀ ਵਿਚਾਰਾ। ਸਤਿ ਸ੍ਰੀ ਅਕਾਲ। ਉਹੀ ਤਾਂ ਗੱਲ, ਤੇਲ ਚੋਇਆ ਹੀ ਨਹੀਂ, ਮਾੜੀ ਗੱਲ ਆ।
ਮੈਂ 1 ਮਿੰਟ ਰੁਕ ਜਾ।
ਲੈ ਓਏ, ਮਾਈਆਂ ਆਈਆਂ ਅਮਨ ਦੀਆਂ।
ਉਹ ਦਵਾਈਆਂ ਦੋਨੇ ਭੁੱਲ ਆਏ।
ਵਾਹ ਜੀ ਵਾਹ।
ਪੀਣ ਵਾਲੀ ਵੀ ਤੇ ਉਹ ਪਥਰੀ ਵਾਲੀ ਵੀ।
ਪਥਰੀ ਵਾਲੀ ਕਿਹਨੂੰ ਦੇਣੀ ਸੀ?
ਤੇਲ ਚੋਣ ਲਈ ਕਿਹਾ ਉਹਨਾਂ ਨੇ, ਨਵ੍ਹਾਉਣ ਲਈ ਨਹੀਂ ਕਿਹਾ।
ਤੇਲ ਚੋਣ ਲੱਗੀ ਲੈ।
ਹਾਂ। ਓ ਮੂੰਗਫਲੀ, ਓ ਵਾਹ, ਓ ਵਾਹ, ਕੇਲੇ, ਫਰੂਟ, ਵਾਹ ਜੀ ਵਾਹ, ਕਿਆ ਬਾਤ ਹੈ। ਲਓ ਵੀ, ਤੇਲ ਚਵਾਈ। ਹਾਂ।
ਚਲੋ, ਚਲੋ।
ਓ ਜੀ, ਪੱਬੇ ਦੇ ਸੰਤਰੇ। ਹਾਂ, ਤੇਲ ਚਵਾਈ ਹੋਈ। ਹਲੇ ਲੱਗੇ ਹੋਏ ਆ ਜੀ ਮਿਸਤਰੀ ਦਾ। ਹਾਂ।
ਆਹੋ, ਕੁਰਸੀਆਂ ਲੈ ਆ ਬਾਹਰ।
ਅੰਮ੍ਰਿਤਸਰ ਹੀ ਪਹੁੰਚ ਜਾਣਾ ਇਹਨਾਂ ਨੇ ਤੇ ਇਹਨਾਂ ਨੂੰ ਨਜ਼ਾਰਾ ਸਗੋਂ।
ਆਹੋ।
ਇਹ ਦਿੱਲੀ ਨਹੀਂ ਆਉਂਦੇ, ਇਹ ਸਿੱਧਾ ਅੰਮ੍ਰਿਤਸਰ ਹੀ ਆ ਜਾਂਦੇ ਆ।
ਵਧੀਆ ਸਗੋਂ ਅੰਮ੍ਰਿਤਸਰੋਂ ਇੱਕ ਤਾਂ ਆਪਾਂ ਨੂੰ ਹੈਗਾ ਸੌਖਾ।
ਹਾਂ।
ਡੇਢ ਚ ਘਰੇ ਆ ਜਾਈਦਾ ਆ।
ਨਾਲੇ ਇਹਨਾਂ ਨੂੰ ਸਫ਼ਰ ਨਹੀਂ ਵਾਧੂ ਪੈਂਦਾ।
ਹਾਂ।
ਟਾਈਮ ਉਹੀ ਉੱਥੇ ਚੱਲ ਇਹਨਾਂ ਹਾਂ, ਤੇ 14-15 ਘੰਟੇ ਉੱਥੇ ਲੱਗਦੇ ਦਿੱਲੀ ਦੇ, ਤੇ ਇੱਥੇ 16-17 ਘੰਟਿਆਂ 'ਚ ਆ ਜਾਂਦੇ।
ਥਕੇਵਾਂ ਜਿਹਾ ਨਹੀਂ ਹੁੰਦਾ ਬੰਦੇ ਨੂੰ। ਠੀਕ, ਠੀਕ।
ਤੇ ਪਰ ਇਹਨਾਂ ਇੱਧਰ ਦਾ ਸਫ਼ਰ ਬਚ ਜਾਂਦਾ ਇਹਨਾਂ ਨੂੰ ਸਾਰਾ ਹੀ।
ਜਿਹੜਾ ਦਿੱਲੀ ਦੇ 8 ਘੰਟੇ ਆ, ਉਹ ਬਚਦੇ ਆ 7-8 ਘੰਟੇ।
ਹਾਂ।
ਇੱਧਰ।
ਲੈ, ਇਹ ਟਿਕਦਾ ਨਹੀਂਗਾ। ਓਏ ਓਏ, ਕਹਿੰਦਾ ਹੋਣਾ ਮੈਨੂੰ ਲੈ ਆਏ ਫੇਰ ਉੱਥੇ ਹੀ।
ਠੀਕ ਠੀਕ।
ਅੱਜ ਦਾ ਹਰਮਨ ਦੇ ਸਹੁਰੇ ਆਇਆ, ਫਿਰ ਬਾਈ ਬੋਲਣਾ ਤਾਂ ਬਣਦਾ ਹੀ ਆ ਉਹਦਾ।
ਤੇ ਹੋਰ।
ਕੀ ਕਰੇ ਅਗਲਾ? ਆ ਗੂਠੇ ਚੁੰਘੀ ਜਾਂਦੀ, ਲੈ।
ਲੈ ਕਰ ਲਓ ਭੈਣ।
ਭੁੱਖ ਲੱਗੀ ਆ, ਅਗਲੀ ਡਾਈਟ ਤੇ ਆ, ਤੈਨੂੰ ਨਹੀਂ ਪਤਾ ਘੰਟੇ
ਤੇ ਗੂਠੇ ਖਾ ਜਾਣੇ ਆਪਦੇ, ਇਸ ਹਿਸਾਬ ਨਾਲ ਤਾਂ ਕਮਲੀਏ ਆਪਦੇ ਆਪ ਨੂੰ ਖਾ ਜਾਏਂਗੀ ਸਾਰੀ ਨੂੰ।
ਕੱਟਤਾ। ਕੀ ਕਹਿੰਦਾ?
ਵੀਰਾ ਰੋਈ ਜਾਂਦਾ, ਕਹਿੰਦਾ ਸਾਰਾ ਟੱਬਰ ਇਕੱਠੇ ਹੋਏ ਬੈਠੇ ਤੁਸੀਂ। ਕਹਿੰਦਾ ਮੈਂ ਇਕੱਲਾ ਉੱਥੇ।
ਉਹ ਪਿਛਲੀ ਵਾਰ ਉੱਥੇ ਲੋਹੜੀ ਤੇ ਉਦੋਂ ਇੱਥੇ ਆਇਆ ਸੀ।
ਹਾਂ, ਤਾਂ ਰੋਈ ਜਾਂਦਾ ਵਿਚਾਰਾ। ਮੈਂ ਕੋਈ ਨਹੀਂ, ਕੋਈ ਨਹੀਂ, ਤੇਰੇ ਵਿਆਹ ਦੇ ਰੌਣਕਾਂ ਲਾਉਣੀਆਂ, ਮੈਂ ਵੇਖੀਂ ਹੰਬੜਾ ਆਪਾਂ। ਹਾਂ, ਮੈਂ ਕੋਈ ਨਹੀਂ, ਪੂਰੀ ਠੱਕ ਠੱਕ ਕਰਾਵਾਂ, ਟੈਨਸ਼ਨ ਕਾਹਦਾ ਲੈਣਾ। ਚੱਲ ਹੁੰਦਾ ਹੀ ਆ, ਇਕੱਲੇ ਬੰਦੇ ਦਾ ਨਹੀਂ ਸਰਦਾ। ਅੰਦਰ, ਹਾਂ, ਅੰਦਰ ਬਣ ਗਏ। ਚੱਲ ਮੈਂ ਕਿਉਂ ਰੌਲਾ ਪਾਇਆ? ਇੰਨੇ ਬੰਦੇ ਵੇਂਹਦਾ ਨਹੀਂ ਨਾ, ਆਦਤ ਨਹੀਂ ਨਾ, ਉੱਥੇ ਇੰਨਾ ਰਸ਼ ਨਹੀਂ ਨਾ ਵੇਂਹਦਾ।
ਨਹੀਂ, ਉਧਰੋਂ ਜਦੋਂ ਮਸ਼ੀਨ ਚੱਲਦੀ ਆ, ਉਦੋਂ ਭੌਂਕਦਾ ਇਹ।
ਆਹੋ, ਉੱਥੇ ਇਕੱਲਾ ਹੀ ਰਹਿੰਦਾ ਨਾ। ਹਲੇ ਤਾਂ ਮੇਰੇ ਵਾਲੇ ਕਮਰੇ ਦੀ ਕੱਲੀ ਇਹਨਾਂ ਨੇ ਆਹ ਇੱਕ ਕੱਲੀ ਆਹ ਹੀ ਬਣਾਈ ਆ, ਆਹ ਵਾਲੀ ਕੰਧ ਹੀ। ਇਹ ਤੇ ਹੁਣ ਰੰਗ ਕਰ ਦਿਆਂਗੇ। ਤੇ ਆਹ ਅਲਮਾਰੀਆਂ ਦੇ ਉੱਤੇ ਐਂ ਕੱਪ ਬੋਰਡ ਫਿਕਸ ਕਰਕੇ ਤਾਂ ਛੱਤ ਤੱਕ ਲਾ ਦੇਣਾ ਇਹਨਾਂ ਨੂੰ। ਤੇ ਬਾਹ ਉਧਰ ਸ਼ੀਸ਼ਾ ਸ਼ੂਸ਼ਾ ਆ ਜਾਣਾ। ਇਹ ਮੇਰੇ ਵਾਲਾ ਕੰਮ ਤਾਂ ਥੋੜਾ ਹੀ ਰਹਿ ਗਿਆ, ਇੰਨਾ ਨਹੀਂ ਜ਼ਿਆਦਾ ਹੈਗਾ। ਬਸ ਇਹਨਾਂ ਨੇ ਉੱਪਰ ਹੀ ਬਣਾਉਣੇ ਹੁਣ ਕੱਪ ਬੋਰਡ ਸਿੱਧੇ ਲੰਮੇ, ਉਹ ਬਣਾ ਲੈਣਗੇ ਹੁਣ ਤਾਂ। ਉਧਰ ਦਾ ਗੁਰਦੀਪ ਕੇ ਵਾਲੇ ਕਮਰੇ ਦਾ ਸੀਗਾ, ਉਹ ਨਿਬੜ ਗਿਆ ਹੁਣ ਕੰਮ। ਇਹਦੇ ਵਿੱਚ ਇਹ ਆ ਢੋਹ 'ਚ ਲੱਗਣੀਆਂ।
ਅੱਛਾ ਅੱਛਾ, ਠੀਕ ਠੀਕ।
ਇਹ ਢੋਹ 'ਚ ਬੋਰਡ ਲੱਗ ਜਾਣਗੇ, ਸੁੱਚ ਬੋਰਡ ਆ।
ਠੀਕ ਠੀਕ, ਜਿਵੇਂ ਚਾਰਜਰ ਲਾ ਕੇ ਰੱਖਣਾ ਆਪਾਂ।
ਹਾਂ ਹਾਂ, ਕੋਹੇ ਕਾਹਦੇ ਵਾਸਤੇ ਵੀ। ਆਹ ਇੱਧਰ ਸਾਹਮਣੇ LED ਦਾ ਪੈਨਲ ਆ ਗਿਆ, ਇੱਧਰ ਵੀ ਰੰਗ ਰੁੰਗ ਕਰਕੇ ਵਧੀਆ ਕਰ ਦੇਣਾ ਇਹ ਸਾਰਾ
ਇਹ ਸੈਟਅਪ। ਉਹ ਬਣਿਆ ਬਣਾਇਆ ਲਿਆ ਕੇ ਰੱਖ ਲਿਓ ਨਾ LCD ਵਾਲਾ।
ਨਹੀਂ, ਆਪਣੇ ਕੋਲ ਪਲਾਈ ਵਾਧੂ ਹੈਗੀ। ਹਾਂ। ਇਹਨਾਂ ਨੇ ਸਨਮਾਈਕਾ ਹੀ ਲਾਉਣਾ ਉੱਤੇ, ਪਲਾਈ ਹੈਗੀ ਵਾਧੂ ਆਪਣੇ ਕੋਲ।
ਠੀਕ।
ਹਾਂ।
ਉਹਦੀ
ਹਾਂ, ਆਹ ਸਟੋਰ ਰੂਮ ਤਾਂ ਵੱਡਾ ਬਣ ਗਿਆ। ਇਹ ਹੁਣ ਇੱਕ ਵਾਰੀ ਹਰਮਨ ਸਾਰਾ ਸਾਫ਼ ਕਰਨਾ ਪੈਣਾ ਕੱਪੜੇ ਨਾਲ, ਇਹਨਾਂ ਨੇ ਰੰਗ ਨਾਲ ਮਾੜੀ ਜਿਹੀ ਨਾ ਰੰਗ ਮਾਰਨ ਲੱਗਿਆਂ ਨੇ। ਲਾ ਦੇ ਡੰਡ। ਆਹ ਤਾਂ ਬਹੁਤ ਚੌੜੀਆਂ ਚੌੜੀਆਂ ਬਣੀਆਂ। ਹੈਂ, ਸਲਾਬ ਤਾਂ ਹੈਗੀ ਮਾੜੀ ਮਾੜੀ, ਪਰ ਫਿਰ ਵੀ ਇਹਦੇ ਨਾਲ ਇੰਚ, 1.5 ਇੰਚ ਦੂਰ ਹੀ ਰੱਖੀਆਂ ਕੰਧ ਨਾਲੋਂ।
ਠੀਕ ਠੀਕ ਠੀਕ।
ਮਗਰੋਂ। ਹਾਂ, ਆਓ ਸਾਹਮਣੇ ਆਓ, ਉੱਥੇ ਸ਼ੀਸ਼ਾ ਸ਼ੂਸ਼ਾ ਆ ਜਾਣਾ, ਲਿਓ ਕੰਮ ਇਹ ਕਰ ਦੇਣਗੇ ਅੱਜ। ਬਾਕੀ ਸਾਰਾ ਕੁਝ ਸਾਫ਼ ਸੂਫ਼ ਕਰ ਦੇਣਗੇ।
ਲਾ ਲਓ ਐਵੇਂ ਪੇਟੀਆਂ ਨੂੰ, ਹਾਂ।
ਹਾਂ, ਇਹਨਾਂ 'ਚ ਟਿਕ ਜਾ ਕਰਨਾ ਹੁਣ ਤਾਂ ਸਾਰਾ ਸਮਾਨ, ਵਾਧੂ ਜਗ੍ਹਾ ਬਣ ਗਈ।
ਮਿਸਤਰੀਆਂ ਦਾ ਫਿਰ ਐਂ ਹੀ ਆ, ਇਹ ਵੜਦੇ ਆਪਦੀ ਮਰਜ਼ੀ ਨਾਲ, ਜਾਂਦੇ ਫਿਰ ਆਪਦੀ ਮਰਜ਼ੀ ਨਾਲ ਹੀ ਆ ਕਿ ਨਹੀਂ ਵੀ? ਵੜਦੇ ਆਪਣੀ ਮਰਜ਼ੀ ਨਾਲ ਤੇ ਜਾਂਦੇ ਆਪਦੀ ਮਰਜ਼ੀ ਨਾਲ ਆ ਤੇ।
ਕੰਮਣੀ ਬਣਨਗੇ ਤੇ ਜਦੋਂ ਕਿਨਾਰੇ ਲਾ ਗਏ।
ਹਾਂ।
ਉਦੋਂ ਕਿੰਨੇ ਦਿਨ ਲੱਗਦੇ ਨੇ?
ਨਹੀਂ, ਉਦੋਂ 2.5-3 ਮਹੀਨੇ ਕਹਿੰਦੇ ਹਨ ਤੇ 2.5-3 ਮਹੀਨੇ ਕਿੱਧਰ ਗਏ?
ਹੋ ਗਏ ਟਾਈਮ।
ਹੁਣ ਦਿਨ ਰਹਿ ਗਏ 15। ਉਹ ਹੁਣ ਦਿਨ ਰਹਿ ਗਏ 15।
ਬਸ।
ਬਸ ਇਹ ਵੀ 15 ਹੁਣ ਭੱਜ ਜਾਣੇ ਅੱਖਾਂ ਮੀਚਦੇ ਮੀਚਦੇ।
ਹਾਂ।
ਹਾਂ, 15 ਦਿਨ
ਸਾਨੂੰ ਤਾਂ ਇਹ ਆ ਵੀ ਇਹ ਹਟ ਜਾਣ ਤੇ ਕਿਸੇ ਪਾਸੇ ਕੋਈ ਨਿਬੜ ਜੇ। ਅਜੇ ਤਾਂ ਇਹਨਾਂ ਦਾ ਪਤਾ ਨਹੀਂ, ਇਹ ਤਾਂ ਜੀ ਲਾ ਕੇ
ਕਾਰਡ ਕੂਡ ਵੰਡਦੇ ਨੇ ਨਿਕਲ।
ਕਾਰਡ ਵੀ ਹੁਣ ਬਾਹਰ ਆ ਜਾਣੇ 2-3 ਦਿਨਾਂ ਤੱਕ ਬਣ ਕੇ, ਡੱਬੇ ਡੁੱਬੇ ਕਾਰਡ ਕੂਡ ਆ ਜਾਣਗੇ। ਉਹ ਹਲੇ ਵੰਡਣੇ ਸਟਾਰਟ ਕਰਨੇ 15 ਤੋਂ ਬਾਅਦ ਹੈ, ਕਿਉਂਕਿ ਹਲਵਾਈ ਸਾਹਿਬ ਆਊਗਾ, ਉਹ ਆਪਾਂ ਨੂੰ ਬਣਾ ਕੇ ਦਊਗਾ ਗਜਰੇਲਾ।
14 ਨੂੰ ਆਊਗਾ ਤੇ ਫੇਰ 15 ਨੂੰ।
ਹਾਂ।
ਇੱਕ ਦਿਨ ਤਾਂ ਫਿਰ ਬਣਨ ਬਣਾਉਣ ਤੇ ਭਰਨ ਤੇ ਵੀ ਲੱਗ ਜਾਣਾ ਨਾ। ਫੇਰ ਵੰਡਣੇ ਸ਼ੁਰੂ ਕਰਨੇ ਆ।
ਬਾਕੀ ਜਿਵੇਂ ਜਿਵੇਂ ਭਰੀ ਜਾਊਗਾ ਉਵੇਂ ਵੰਡੀ ਜਾਊ।
ਫੇਰ ਤਾਂ ਠੀਕ ਹੈ।
ਹੈਂ?
ਧੁੰਦ ਨਾ ਨਾ ਪਵੇ ਫੇਰ।
ਹਾਂ, ਫੇਰ ਤਾਂ ਠੀਕ ਹੈ ਜੇ ਦਿਨ ਲੱਗ ਜਾਣ ਕਹਿੰਦੇ ਲੋਹੜੀ।
ਨਹੀਂ, ਲੋਹੜੀ ਤੋਂ ਬਾਅਦ ਵੈਸੇ ਵੀ ਦਿਨ ਲੱਗਣ ਲੱਗ ਪੈਂਦੇ ਮਾੜੇ।
ਐਤਕੀਂ ਠੰਡ ਲੇਟ ਆਈ ਹੈ।
13 ਤਰੀਕ ਦੀ ਲੋਹੜੀ ਆ, 6 ਤਾਂ ਹੋ ਗਈ ਅੱਜ।
13 ਨੂੰ ਲੋਹੜੀ ਤੇ 12 ਨੂੰ ਗੱਗੂ ਦਾ ਜਨਮ ਦਿਨ ਆ ਜਾਂਦਾ ਤੇ 11 ਨੂੰ
ਦਿਨਾਂ 'ਚ ਦਿਨ ਲੰਘ ਜਾਣੇ ਨੇ ਬਾਅਦ
11 ਨੂੰ ਇਹਦਾ ਆ ਜਾਣਾ।
ਮੇਰੇ ਜਨਮ ਦਿਨ ਵਾਲੇ ਦਿਨ ਆਇਓ, ਮੈਂ ਕਿਹਾ ਵੀ ਉਧਰ ਤਾਂ ਵਿਆਹ ਗਿਆ। ਕਿੰਨਾ ਤੁਹਾਡੇ ਉੱਥੇ?
ਉਹ ਜਿਹੜਾ ਮੁੰਡਾ ਆਪਣੇ।
ਅੱਛਾ।
ਉਹਨਾਂ ਦੇ ਜਿਹੜਾ ਮੋਹਨ ਕੇ ਘਰ ਨੂੰ ਜਦੋਂ ਆਪਾਂ ਜਾਈਦਾ।
ਆਹੋ ਆਹੋ, ਲੱਗ ਗਿਆ।
8 ਦੀ ਜਾਗੋ।
ਹੋਰ ਲੈ ਲੈਣਾ ਸੀ। ਇਹ ਉਹ ਵਿਚਾਰੇ।
ਇਹ ਉਹ ਕੱਪੜਾ ਹੀ ਮੰਮੀ ਜਿਹੜਾ ਇਹ ਗਵਾ ਆਈਆਂ ਸੀ।
ਤੇ ਅਗਲਿਆਂ ਨੇ ਫਿਰ ਵੀ ਦੇਤਾ ਸਾਨੂੰ ਵਾਪਸ।
ਇਹਨਾਂ ਦੇ ਕਰਮਾਂ ਸੇਤੀ ਮਿਲ ਗਿਆ ਇਹਨਾਂ ਨੂੰ।
ਸਾਡਾ ਕੱਪੜਾ ਵਾਪਸ ਆ ਗਿਆ।
ਆਹੋ।
ਬੁੜੀਆਂ ਦੇ ਨਿਆਣੇ ਚੰਗੇ, ਉਹ ਪਤਾ ਨਹੀਂ ਕੁਛ ਉਹਨਾਂ ਦਾ ਹੋ ਗਿਆ ਸੀ ਹਨਾ।
ਉਹ ਲੈ ਗਈਆਂ ਕਿਤੇ ਭੁਲੇਖੇ ਨਾਲ ਆਪਦੇ ਚੱਕ ਕੇ, ਇਹਨਾਂ ਨੂੰ ਪਤਾ ਹੀ ਨਹੀਂ। ਕੋਲੋਂ ਹੀ ਆ ਜਿਹੜੀ ਦੇ ਇਹਦੇ ਕੋਲੋਂ ਹੀ ਲੈ ਗਈਆਂ ਚੱਕ ਕੇ, ਉਹ ਪਰਲੀ ਦੇ।
ਭੁਲੇਖਾ ਨਾਲ ਬਾਅਦ
ਆਹੋ।
ਹੱਥ ਤੇਰੇ ਵੀ ਨੂੰ ਕਰੀ ਜਾਂਦਾ।
ਆਹੋ।
ਕਰਮਾਂ 'ਚ ਸੀ ਆਪਣੇ ਨਾ।
ਕਰਮਾਂ ਕਰਕੇ ਹੀ ਮਿਲਿਆ ਇਹ।
ਹੱਥ ਤੇਰੇ ਵੀ ਨੂੰ ਕਰੀ ਜਾਂਦਾ ਇਹਦੇ ਕੋਲ।
ਅਸੀਂ ਨਾ ਅਸੀਂ ਪਤਾ ਕਿ ਜਦੋਂ ਗਵਾਚ ਗਿਆ ਹਨਾ, ਵੀ ਸਾਨੂੰ ਪਤਾ ਲੱਗਿਆ ਸਾਡਾ ਲਫਾਫਾ ਚੱਕਿਆ ਗਿਆ, ਉਹਨਾਂ ਨੇ ਸਾਨੂੰ ਵੀਡੀਓ ਵੀ ਦੇ ਦਿੱਤੀ ਦੁਕਾਨ ਵਾਲਿਆਂ ਨੇ ਵੀ ਤੁਹਾਡਾ ਲਫਾਫਾ ਵੀ ਉਹ ਲੈ ਕੇ ਗਏ ਆ।
ਆਹ ਪਰਲੀ ਦੇ।
ਅਸੀਂ ਸਾਰਾ ਬਾਜ਼ਾਰ, ਉਹਨੇ ਦੁਕਾਨ ਵਾਲੇ ਬੰਦੇ ਵੀ ਨਾਲ ਲਾਏ, ਅਸੀਂ ਸਾਰਾ ਬਾਜ਼ਾਰ ਘੁੰਮਿਆ, ਬਾਗ ਗਲੀ ਕੀ, ਪ੍ਰਤਾਪ ਮਾਰਕੀਟ, ਸਾਰਾ ਕੁਝ ਘੁੰਮ ਲਿਆ, ਕਿਤੇ ਨਾ।
ਬਾਅਦ ਚ ਦੀਦੀ ਸਮਾਨ ਲੈਣ ਲੱਗੀ, ਮੈਂ ਤਾਂ ਦੀਦੀ ਦੂਜੀ ਵਾਰ
ਬਾਗ ਗਲੀ ਚਲੇ। ਹਾਂ, ਇਹ ਬਾਗ ਗਲੀ।
ਬਾਗ ਗਲੀ ਚ ਫੁਲਕਾਰੀਆਂ ਬਹੁਤ ਵਧੀਆ ਮਿਲ ਜਾਂਦੀਆਂ ਨਾ।
ਹਾਂ, ਬਹੁਤ। ਉਹ ਤਾਂ ਸਾਰੇ ਅਸੀਂ ਘਰੇ ਆ ਕੇ ਦੱਸਿਆ ਨਾ, ਇਹਦੇ ਰੰਗ ਉੱਡੇ ਹੋਏ ਸੀ ਸੰਦੀਪ ਦੇ, ਇਹਨੇ ਪਤਾ ਲਵਾਤਾ। ਵੈਸੇ ਇਹਨਾਂ ਨੂੰ ਪਤਾ ਨਹੀਂ ਸੀ ਲੱਗਾ। ਇਹ ਕਹਿੰਦਾ ਨਾ, ਬਲਕਰਨ ਹਰਮਨ ਨੂੰ ਕਹਿੰਦਾ, ਇਹ ਲੜ ਕੇ ਆਈਆਂ ਹਰਮਨ ਦੀ, ਹਰਮਨ ਕਹਿੰਦੀ ਹਾਂ, ਇਹ ਦੋਵੇਂ ਭੈਣਾਂ ਲੜ ਪਈਆਂ।
ਨਹੀਂ, ਕਹਿੰਦਾ ਤਿੰਨ ਲੜ ਪਈਆਂ। ਮੈਂ ਕਿਹਾ ਨਹੀਂ, ਫਿਰ ਕਹਿੰਦਾ ਦੋਨੇ ਲੜ ਪਈਆਂ।
ਗੁੱਗੂ ਮੈਨੂੰ ਕਹਿੰਦਾ, ਇਹ ਅੱਜ ਗਈਆਂ ਹੀ ਇਹਨਾਂ ਦਾ ਕੰਮ ਜਾਂ ਵਿਗੜ ਗਿਆ ਤੇ ਜਾਂ ਕੁਛ ਇਹਨਾਂ ਤੋਂ ਬਣਿਆ ਹੀ ਕੁਛ ਨਹੀਂ ਗਾ।
ਹਾਂ।
ਅੱਜ ਇਹ ਲੜ ਲੁੜ ਕੇ ਆ
ਪਿੰਕ ਕਲਰ।
ਜਿਹੜਾ ਮਜੰਟਾ
ਤੇ ਫੇਰ ਪਤਾ ਪੋਲ ਕਿੱਥੋਂ ਖੋਲਤਾ? ਜਦੋਂ ਫਿਰੋਜ਼ਪੁਰ ਕੱਪੜੇ ਲੈਣ ਗਈਆਂ ਤੇ ਹਰਮਨ ਨੇ ਪਰਸ ਅਗਲੇ ਪਾਸੇ ਰੱਖਿਆ ਤੇ ਕਹਿੰਦੀ ਪਰਸ ਤਾਂ ਚੁੱਕ ਕੇ ਲਫਾਫੇ ਚੁੱਕੇ ਜਾਂਦੇ ਹੁੰਦੇ। ਮੈਂ ਕਿਹਾ ਲਫਾਫਾ ਅੱਗੋਂ ਕੌਣ ਚੁੱਕ ਕੇ ਲੈ ਜਾਊਗਾ?
ਉਹ ਕਹਿੰਦੀ ਫਿਰ ਉੱਥੇ ਵੀ ਮੁੱਕਰ ਗਈ।
ਨਹੀਂ, ਫਿਰ ਮੁੱਕਰ ਗਈ, ਮੇਰੇ ਨਾਲ ਲੁਧਿਆਣੇ ਲਫਾਫਾ ਚੁੱਕਿਆ ਗਿਆ।
ਮੰਮੀ ਨਾਲ ਲੁਧਿਆਣੇ ਆਇਆ ਹੋਇਆ ਸੀ।
ਮੇਰੇ ਨਾਲ ਲੁਧਿਆਣੇ ਹੋਇਆ ਸੀ, ਮੇਰਾ ਲਫਾਫਾ ਚੁੱਕਿਆ ਗਿਆ।
ਤੇ ਜਿਹੜੀ ਦੁਕਾਨ ਤੋਂ ਅਸੀਂ ਕੱਪੜਾ ਲਿਆ ਸੀ, ਅਗਲੇ ਦਿਨ ਸਾਡੇ ਨਾਲ ਮੰਮੀ ਚਲੀ ਗਈ ਤੇ ਉਧਰ ਮੇਰੇ ਮੂੰਹ ਚੋਂ ਨਿਕਲ ਗਿਆ, ਆ ਜਾਓ ਆਪਾਂ ਉਹ ਦੁਕਾਨ ਤੋਂ ਪੁੱਛ ਕੇ ਆਈਏ ਬੁੜੀਆਂ ਆਈਆਂ ਕਿ ਨਹੀਂ। ਉਹ ਵੀ ਕਹਿੰਦੀ ਸੀ ਕਿੱਥੋਂ ਪੁੱਛਣਾ। ਫਿਰ ਸੰਦੀਪ ਨੇ ਦੱਸਿਆ, ਫਿਰ ਉਹ
ਮੈਂ ਕਿਹਾ ਤੁਸੀਂ ਪੁੱਛਣਾ ਕੀ ਆ ਵੀ ਇੱਕ ਆਂਹਦੀ ਲਫਾਫਾ ਚੁੱਕਿਆ ਜਾਂਦਾ, ਅੱਗੋਂ ਦੂਜੀ ਆਂਹਦੀ ਪੁੱਛਣਾ ਵੀ ਤੁਸੀਂ ਪੁੱਛਣਾ ਕੀ ਆ?
ਫਿਰ ਅਸੀਂ ਦੱਸਿਆ ਵੀ ਸਾਡਾ ਤਾਂ ਇੰਨਾ 18,000 ਦਾ ਕੱਪੜਾ ਸੀ ਭੈਣੇ, ਸਾਡਾ ਚੱਕਿਆ ਗਿਆ।
ਫੇਰ ਅਸੀਂ ਕਿਸੇ ਕੋਲ ਗੱਲ ਨਾ
ਬਿੱਲ ਵੀ ਵਿੱਚੇ ਸੀ, ਬਿੱਲ ਵੀ ਵਿੱਚੇ ਸੀ ਸਾਡਾ।
ਏਅਰਪੋਰਟ ਵੀ ਉਦੋਂ ਲੱਭਿਆ, ਕੱਪੜਾ ਵੀ ਆਪਣਾ ਉਦੋਂ ਹੀ ਲੱਭਿਆ।
ਆਹੋ।
ਚੰਗੇ ਸੀ, ਮਿਲ ਗਿਆ ਹਨਾ।
ਹਾਂ।
ਏਅਰਪੋਰਟ ਵੀ ਉਧਰ ਹੀ ਚੱਕੇ ਮਿਲੇ।
ਉਦੋਂ ਹੀ ਸਾਡੇ ਏਅਰਪੋਰਟ ਲੱਭੇ ਜਿਹੜੇ ਗਵਾਚੇ ਸੀ।
ਹੱਕ ਦੀ ਕਮਾਈ ਦੀ ਉਹ ਮਿਲ ਹੀ ਜਾਂਦੀ ਆ।
ਮਿਲ ਹੀ ਜਾਂਦੀ ਉਹ।
ਨਹੀਂ ਕੱਟਣ ਦਿੱਤੀਆਂ ਇਹਨਾਂ ਨੇ।
ਆਹੋ।
ਮਨਿੰਦਰ ਦੇ ਵਿਆਹ 'ਚ ਨਾ ਕੀਲਾ ਰਖਾਇਆ ਸੀਗਾ ਵੀ ਆਪਣੇ ਠੀਕ ਨਹੀਂ ਆਉਣਾ ਕੰਮ, ਵੀ ਇਕੱਠ ਜ਼ਿਆਦੇ ਹੋ ਜਾਣਾ। ਉਹ ਕੀਲਾ ਰਖਾਇਆ, ਰਾਹ ਮੀਂਹ ਆ।
ਸਾਰਾ ਕਿੱਲਾ ਭਰ ਗਿਆ।
ਵਾਹਿਆ ਹੋਇਆ ਸੀ ਉਹ ਸਾਰਾ ਭਾਈ ਗਿੱਲਾ ਹੋ ਗਿਆ। ਘਰੇ ਫਿਰ
ਤੇ ਉਦੋਂ ਨਾ ਸਾਡੇ ਪਾਰਟ ਰਖਾਇਆ, ਉਦੋਂ ਨਾ ਆਪਣੇ ਸੂਈ ਵਾਲੀ ਪਾਂਧੀ ਜਿਹੜੀ ਆ ਉਹ ਕੱਚੀ ਸੀ। ਕੋਈ ਸਕੂਟਰ ਤੇ ਮੱਥਾ ਟੇਕਣ ਆਇਆ ਵਿਚਾਰਾ, ਉੱਥੇ ਤਿਲਕ
ਉੱਥੇ ਤਿਲਕ ਕੇ ਡਿੱਗ ਪਈ, ਉਹ ਵਿਚਾਰੀ ਲਿਬੜ ਗਈ, ਲਿਬੜ ਗਈ, ਘਰੇ ਉਵੇਂ ਚਲੀ ਗਈ। ਉਹ ਕਿਤੇ ਆਈ ਹੋਈ ਨਾ, ਉੱਥੇ ਹੀ ਮੁੜ ਗਈ।
ਫਿਰ ਜੇ ਵਿਚਾਰਾ ਮੁੜ ਹੀ ਜਾਣਾ ਸੀ ਫਿਰ।
ਡੰਡ ਤਾਂ ਲਹਿ ਗਈ। ਡਿੱਗਦੀਆਂ ਤਾਂ ਮੰਮੀ ਹੋਣੀ ਹੁੰਦੀਆਂ।
ਮੈਂ ਤੇ ਮੰਮੀ
ਡਿੱਗਦੀਆਂ ਦੇ ਵਿਚਾਲੇ ਹੀ ਖਿਸਕ ਜਾਂਦੀਆਂ, ਪਤਾ ਹੀ ਨਹੀਂ ਲੱਗਦਾ।
ਪਿੱਛੋਂ ਬੈਠੀ ਵਿਚਾਲੇ ਵਾਲੀ ਖਿੱਚ ਕੇ ਪਿਛਲੀ ਵੀ ਖਿੱਚ ਲੈਂਦੀ ਆ।
ਮੈਂ ਮੰਮੀ ਨੂੰ ਵੀ ਨਾਲ ਲੈ ਕੇ ਡਿੱਗ ਪਈ।
ਨਾਲ ਹੀ ਮੰਮੀ ਨੂੰ ਲੈ ਕੇ ਡਿੱਗ ਪਈ।
ਮੈਂ ਦੇਖ ਲੈ ਵਿਚਾਲੇ ਬੈਠੀ ਸੀ ਦੂਜੇ ਨੰਬਰ ਤੇ, ਮੈਂ ਉੱਤੋਂ ਖਿਸਕ ਜਾਂਦੀ।
ਗੱਗੂ।
ਵਿਚਾਲਿਓਂ ਨਿਕਲ ਜਾਂਦੀ ਆ।
ਫਿਰ ਉੱਠਦੀਆਂ ਵੀ ਬੜੀ ਛੇਤੀ, ਜੇ ਕਹਿ ਦਈਏ ਕੋਈ ਤੁਰਿਆ ਹੁੰਦਾ, ਫਿਰ ਤਾਂ ਮਿੰਟੋ ਮਿੰਟ ਚੱਲ।
ਫੇਰ ਨਹੀਂ ਮੰਮੀ ਨੂੰ ਗੋਡੇ ਗੁੱਡੇ ਚੇਤੇ, ਨਾ ਨਾ ਨਾ, ਫੇਰ ਤਾਂ ਨਾਲ ਦੀ ਨਾਲ ਹੀ। ਬਾ ਵੇਂਹਦਾ ਨਾ ਕੋਈ ਹੋਵੇ।
ਵੇਖ ਕੇ ਤੇ ਫਿਰ ਬੇਇੱਜ਼ਤੀ ਹੋਣੀ ਆ।
ਇਹਨਾਂ ਨਾਲ ਨਾ ਐਂ ਹੀ ਹੋਇਆ, ਕੱਚੇ ਰਾਹ ਤੇ ਡਿੱਗ ਪਈਆਂ ਤੇ ਗੁੱਗੂ ਨੇ ਕਹਿਤਾ ਮਗਰ ਵੀ ਗੱਡੀ ਆਉਂਦੀ ਆ, ਦੋਵੇਂ ਮਾਵਾਂ ਧੀਆਂ ਦਵਾ ਦਵ ਮਾਰ ਕੇ ਫਿਰ ਬਹਿ ਗਈਆਂ ਸਾਲ ਉੱਪਰ ਤੇ ਸਕੂਟਰੀ ਤੇ। ਤੇ ਇੱਥੇ ਆਹ ਦਰਵਾਜ਼ਾ ਜਿਹੜਾ ਆਪਣਾ ਇੱਧਰ ਦੀ ਆਣ ਕੇ ਤੇ ਬਿੱਡਾਂ ਤੇ ਆਣ ਕੇ ਇਹਨਾਂ ਨੇ ਸਾਹ ਲਿਆ ਫੇਰ, ਹਾਏ ਮੇਰੇ ਗੋਡੇ।
ਹਾਏ ਹਾਏ ਮੇਰੇ ਗੋਡੇ, ਮੇਰੇ ਤਾਂ ਰਗੜਾਂ ਲੱਗ ਗਈਆਂ, ਮੇਰੇ ਸੱਟ ਲੱਗ ਗਈ।
ਚਲੋ ਚੱਲੀਏ ਬਈ ਹੁਣ।
ਆਹੋ, ਚੱਲੀਏ। ਜੁਵੀ ਕੋਠੇ ਤੇ। ਇੱਕ ਦੇ ਦੇ, ਇੱਕ ਦੇ ਦੇ। ਹੈਂ? ਦੇ ਦੇ ਇੱਕ।
ਨਹੀਂ ਦੇਣੀ ਹੈਗਾ, ਮਾਮਾ ਜੀ ਨੂੰ ਮਿਲ।
ਇੱਕ ਦੇ ਦੇ ਹਰਲੀਨ ਸਿਆਣੀ ਆ, ਆਹ ਤਾਂ ਗੰਦੀ ਹੈਗੀ, ਵੇਖ ਲੈ। ਆਹ ਨਹੀਂ, ਆਹ ਤਾਂ ਬਾਹਲੀ ਬੇਅਕਲੀ ਹੈ। ਇੱਕ ਹੋਰ, ਇੱਕ ਤੂੰ ਵੀ ਦੇ ਦੇ ਹੁਣ। ਦੇ ਦੇ ਇੱਕ ਤੂੰ ਵੀ। ਦੇ ਦੇ ਇੱਕ।
ਦੱਸ। ਇੱਕ ਦੇ ਦੇ। ਐ ਇੰਨੀ ਥੋੜੀ ਨਹੀਂ, ਜ਼ਿਆਦੀ ਦੇ।
ਨਹੀਂ, ਨਹੀਂ ਮਿਲਣੀ ਆ।
ਜ਼ਿਆਦੀ ਦੇ ਦੇ ਫਿਰ। ਨਹੀਂ ਫਿਰ ਐ ਨਹੀਂ ਫਿਰ ਗੱਲ ਫਿਰ। ਇੱਕ ਪੂਰੀ ਦੇ ਦੇ, ਇੱਕ ਪੂਰੀ। ਇੱਕ ਪੂਰੀ ਵੇਖ ਲੈ, ਮੈਂ ਨਹੀਂ ਆਪਦੀ ਚੀਜ਼ ਲਿਆ ਕੇ ਦਿੰਦਾ ਹੁੰਦਾ ਤੈਨੂੰ, ਵੇਖ ਲੈ ਫਿਰ। ਐ ਆ ਕੋਈ ਥੋੜੇ ਜਿਹਾ ਟੁਕੜਾ, ਇੱਕ ਪੂਰੀ, ਇੰਨਾ ਨਹੀਂ ਤੇਰੇ ਕੋਲ ਜੇਰਾ ਹੈਗਾ ਦਾ। ਇੱਕ ਦੇ ਦੇ ਪੂਰੀ।
ਉਹ ਤੋਂ ਵੱਡਾ।
ਨਹੀਂ, ਇਹ ਉਦੋਂ ਵੱਡਾ ਨਹੀਂ ਹੈਗਾ, ਇਹ ਛੋਟਾ ਹੀ ਆ, ਮੈਨੂੰ ਨਹੀਂ ਪਤਾ। ਇੱਕ ਪੂਰਾ ਦੇ ਦੇ। ਪੂਰਾ, ਇਹ ਵੀ ਨਹੀਂ ਪੂਰਾ, ਅੱਧਾ। ਅੱਧਾ। ਇੱਕ ਪੂਰਾ ਦੇ ਦੇ ਫਿਰ, ਮੈਂ ਵੇਖ ਲੈ, ਮੈਂ ਤੈਨੂੰ ਚੀਜ਼ੀ ਲਿਆ ਕੇ ਦਊਂ, ਸੌਂਹ ਲੱਗੇ। ਮੈਂ ਲਿਆ ਕੇ ਦਊਂ। ਪੱਕੀ ਗੱਲ। ਇੱਕ ਪੂਰਾ ਦੇ। ਪੂਰਾ ਦੇ ਇੱਕ। ਆ ਵੇਖ, ਅੱਧਾ ਦੇਈ ਜਾਂਦੀ, ਵੇਖ ਲੈ ਲੈ।
ਬੇਗਮ ਨੇ ਵੀ ਅੱਧਾ ਦਿੱਤਾ।
ਉਹ ਤਾਂ ਛੋਟੀ ਆ, ਤੂੰ ਤਾਂ ਵੱਡੀ ਆ, ਤੂੰ ਤਾਂ ਵੱਡੀ ਹੋ ਕੇ ਦੇ ਪੂਰਾ। ਨਹੀਂ, ਇਹ ਨਹੀਂ ਗੱਲ ਬਈ। ਇੱਕ ਪੂਰਾ ਸਮਾਈਲੀ ਫੇਸ ਦੇ ਦੇ। ਦੇ ਦੇ, ਇੱਕ, ਇੱਕ, ਇੱਕ ਦੇ ਦੇ, ਇੱਕ ਦੇ ਦੇ। ਨਾ, ਫੇਹ ਕੇ ਕਿਉਂ ਦਿੱਤਾ ਈ? ਦੰਦਲ ਜੀ। ਹਾਂ, ਫੇਹ ਕੇ ਦੇਤਾ ਈ। ਠੀਕ ਹੈ ਜੀ।
ਇੱਧਰ ਵੇਖੀਂ, ਜਿਵੇਂ ਪਹਿਲਾਂ ਉਹ ਸ਼ੋਰ ਪਾਉਣ ਨਹੀਂ ਰੱਖੇ ਹੁੰਦੇ ਸੀਗੇ।
ਆਹੋ।
ਜਿਵੇਂ ਪਹਿਲਾਂ ਨੀ ਨਿੱਕੇ ਜਿਹੇ ਕੁੱਤੇ ਰੱਖੇ ਹੁੰਦੇ ਸੀ, ਉਹ ਵੇਲੇ।
ਬਹਿ ਗਿਆ।
ਓਏ।
ਬਹਿ ਗਿਆ, ਵੇਂਹਦਾ ਉਹ ਬਸ।
ਬਾਏ। ਬਾਏ।
ਆਉਂਦੀ ਸੀ ਆਵਾਜ਼, ਇਹ ਮੈਨੂੰ ਕਹਿੰਦੀ, ਇਹ ਦੀਦੀ, ਇਹ ਇੱਥੇ ਕਿੱਥੇ? ਮੈਂ ਕਿਹਾ ਗੁਰਦੁਆਰੇ ਆ, ਤੇ ਕਹਿੰਦੀ
ਲੋਪੋ ਵਾਲੇ ਸੰਤਾਂ ਦੇ ਲੱਗੇ ਰਹੇ ਨੇ ਇੱਥੇ।
ਕਿਆ ਤੀ ਕਿੱਧਰ ਨੂੰ ਵੇਖੀ ਜਦੋਂ।
ਬਾਏ।
ਉਹਨੂੰ ਪਤਾ ਲੱਗ ਗਿਆ ਵੀ ਉਹ ਬਹਿ ਗਏ ਆ, ਵੇਖਿਆ।
ਚੱਲੇ ਆ, ਵੇਖੀਂ। ਮੈਂ ਚੱਲਿਆ।
ਬਾਏ।
ਉਹ ਬੈਠਾ। ਬਾਏ। ਮਾਈਆਂ ਦੇ ਕੇ ਚੱਲੇ ਈ।
ਮਾਈਆਂ ਮੇਰੇ ਲਈ ਆਈਆਂ ਕਿ ਤੂੰ ਨਾ ਉੱਥੇ ਚੱਲਾ ਰਹੀਂ ਕਿ ਮੇਰੇ ਸਹੁਰੇ ਦੇ ਕੇ ਗਏ ਤੇ ਮੈਂ ਖਾਣਾ। ਵਾਹ ਲੈ।
ਲੈ ਫਿਰ ਕੀ ਆਈਆਂ?
ਹਾਂ, ਤੇਰੇ ਲਈ ਨਹੀਂ ਆਈਆਂ।
ਪਿੱਛੇ ਵੇਂਹਦਾ ਉਧਰੇ ਵੀ ਕਿੱਧਰ ਚੱਲਿਆ ਮੈਂ।
100 ਰੁਪਈਆ ਦੇ ਕੇ ਗਿਆ ਈ।
100 ਸੂ ਕੋਈ ਨਹੀਂ, ਵਾਧੂ ਨੋਟ ਆ।
ਵਾਧੂ ਹੀ ਬਹੁਤ। ਮਾਈਆਂ ਉਹਦੀਆਂ ਆਈਆਂ, ਹਰਮਨ ਦੂਜੀਆਂ ਅਮਨ ਦੀਆਂ ਤੇ ਤੈਨੂੰ।
ਸਾਡਾ ਸੰਧਾਰਾ ਹੈ, ਮੇਰਾ ਤੇ ਗੁਰਦੀਪ ਦੀ ਦਾ ਲੋਹੜੀ ਦਾ।
ਲੈ, ਠੀਕ ਆ ਬਈ।
ਸਾਡਾ ਦੋਨਾਂ ਦਾ ਸੰਧਾਰਾ, ਇਹਦੀਆਂ ਮਾਈਆਂ।
ਚੜ੍ਹਾਈ ਤੁਹਾਡੀ। ਹੈਂ? ਗਦਲੜ ਜੀ। 500, 500।
ਲੈ, 1000 ਆ, 500 ਤੈਨੂੰ ਦਿਖਾਇਆ, ਹਾਂ।
ਹਜ਼ਾਰ, ਹਜ਼ਾਰ। ਅੱਛਾ, ਹਜ਼ਾਰ ਹਜ਼ਾਰ ਦਿਹਾੜੀ।
ਮਿਲਿਆ ਅੱਜ ਦਿਹਾੜੀ ਸਾਨੂੰ ਹਜ਼ਾਰ ਹਜ਼ਾਰ।
ਤੁਹਾਡਾ ਭਲਾ ਜੇ। ਤੁਹਾਨੂੰ ਕੁਛ ਨਹੀਂ ਮਿਲਿਆ ਨੀ? ਤੁਸੀਂ ਮੂੰਹ ਵਾਲੇ ਵੇਹਨੀ ਆ। ਤੁਹਾਨੂੰ ਕੁਛ ਨਹੀਂ ਮਿਲਿਆ? ਬਸ ਲੈ ਵਿੰਗੀ ਜੀ। ਵਾਹ ਜੀ।
ਪੱਜ ਹੀ ਆ ਰੱਜ ਦਾ ਸਾਡਾ।
ਰੱਜ ਦਾ ਤੁਹਾਡਾ ਪੱਜ, ਮੇਰਾ ਤਾਂ ਪੱਜ ਹੀ ਆ, ਮਾਈਆਂ
ਵਾਹ।
ਵਾਹ, ਕਿੰਨੀ ਸਵਾਦ ਜੂਵੇ।
ਵਾਹ, ਸਵਾਦ ਆ।
ਬਹੁਤ ਸਵਾਦ ਈ। ਹੋਰ। ਆ ਲੈ, ਨਜ਼ਾਰਾ ਹੀ ਨਜ਼ਾਰਾ।
ਘੈਂਟ ਆ ਭਾਈ।
ਨਜ਼ਾਰਾ ਹੀ ਨਜ਼ਾਰਾ।
ਸਵੇਰੇ ਸਵੇਰੇ ਕੌਲੀ ਚ ਪਾ ਕੇ ਭੇਜ ਦਿਆ ਕਰ ਚੰਗਾ ਚਾਹ ਨਾਲ।
ਐਵੇਂ ਮਾਈਆਂ ਆਈਆਂ। ਤੂੰ ਪੰਜੀਰੀ ਤੂੰ ਖਾਣੀ ਇੱਥੇ। ਮੰਮੀ ਆ ਕੀ ਕਹਿੰਦਾ ਵੇਖ ਲੈ।
ਲੈ ਦੱਸ।
ਕਹਿੰਦਾ ਸਵੇਰੇ ਸਵੇਰੇ ਮੈਨੂੰ ਕੌਲੀ ਭਰ ਕੇ ਦੇ ਦਿਆ ਕਰੋ ਸਵੇਰੇ ਚਾਹ।
ਹਾਂ।